ਆਹ ਜਿਹੜੀ ਨਾਸਾ ਦੇ ਵਿਗਿਆਨੀਆਂ ਦੀ ਖਬਰ ਲੀਕ ਹੋਈ ਹੈ, ਇਸ ਤੋਂ ਇਹੀ ਲੱਗ ਰਿਹਾ ਕਿ ਕਲਕੀ ਅਵਤਾਰ ਦਾ ਸਮਾਂ ਆ ਗਿਆ। ਐਡਾ ਖਤਰਨਾਕ ਗੋਲਾ ਵਾਯੂਮੰਡਲ ਵਿੱਚ ਅੱਗੇ ਵਧ ਰਿਹਾ ਹੈ, ਜਿਹੜਾ ਕਿ 100 ਪਰਮਾਣੂ ਬੰਬਾਂ ਜਿੰਨੀ ਤਾਕਤ ਰੱਖਦਾ, ਊਰਜਾ, ਅੱਗ ਪੈਦਾ ਕਰਨ ਦੀ ਤਾਕਤ ਰੱਖਦਾ। ਇਹ ਜਿੱਥੇ ਡਿੱਗਣਾ, ਇੱਕ ਵੱਡੇ ਸ਼ਹਿਰ ਜਿੱਡਾ ਟੋਆ ਪੱਟਣਾ ਇਹਨੇ। ਹੁਣ ਹਿਸਾਬ ਲਾ ਲਓ, ਇਹੋ ਜਿਹੀ ਗੋਲਾ ਅੱਜ ਤੋਂ 66 ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਦੇ ਅੰਤ ਦਾ ਕਾਰਨ ਬਣਿਆ ਸੀਗਾ। ਇਹ ਵਿਗਿਆਨੀਆਂ ਨੇ ਇਹਨੂੰ ਐਸਟਰਾਇਡ ਦਾ ਨਾਮ ਦਿੱਤਾ, YR4 ਨਾਮ ਦਾ ਐਸਟਰਾਇਡ, ਜਿਹੜਾ ਕਿ 66,155 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਅੱਗੇ ਵਧ ਰਿਹਾ। ਹੁਣ ਸਭ ਤੋਂ ਵੱਡੀ ਗੱਲ ਵਿਗਿਆਨੀਆਂ ਲਈ ਇਹ ਹੈ, ਖਤਰਨਾਕ ਸੋਚਣ ਵਾਲੀ ਅਤੇ ਚਿੰਤਾ ਦੀ ਗੱਲ ਇਹ ਹੈ ਕਿ ਇਹ ਜਿਹੜਾ ਗੋਲਾ ਹੈ, ਇਹ ਸਿਰਫ ਆਹੀ ਮਹੀਨਾ ਦਿਖਾਈ ਦੇਣਾ, ਉਸ ਤੋਂ ਬਾਅਦ ਇਹਨੇ ਗਾਇਬ ਹੋ ਜਾਣਾ। ਇਹ 2028 ਦੇ ਵਿੱਚ ਜਾ ਕੇ ਅੱਗੇ ਦਿਖਾਈ ਦੇਵੇਗਾ। ਹਾਂਜੀ ਦੋਸਤੋ, ਮੈਂ ਆਡੀਓ ਮੈਸੇਜ ਰਾਹੀਂ ਤੁਹਾਡੇ ਤੱਕ ਖਬਰ ਪਹੁੰਚਾ ਰਿਹਾ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Amritpal Singh Sangrur ਤੋਂ। ਦੋਸਤੋ, ਇੱਕ ਐਸਟਰਾਇਡ ਜਿਹੜਾ ਅੱਗੇ ਵੱਲ ਧਰਤੀ ਵੱਲ ਵਧ ਰਿਹਾ ਹੈ, ਜਿਹਦੇ ਕਿ 43 ਚੋਂ 2.3 ਜਾਂ ਕਹਿ ਲਈਏ 1% ਧਰਤੀ ਨਾਲ ਟਕਰਾਉਣ ਦੀ ਸੰਭਾਵਨਾ ਹੈ। 43 ਚੋਂ ਆਪਾਂ ਲਾ ਲਈਏ ਵੀ 2 ਜਾਂ 1% ਧਰਤੀ ਨਾਲ ਟਕਰਾ ਸਕਦਾ ਹੈ। ਇਹਨੂੰ ਵਿਗਿਆਨੀਆਂ ਨੇ YR4 ਦਾ ਨਾਮ ਦਿੱਤਾ ਹੈਗਾ। ਹੁਣ ਜਿਹੜੀਆਂ ਇਹ ਗਤੀਵਿਧੀਆਂ ਹੋ ਰਹੀਆਂ ਨੇ, ਜੇ ਆਪਾਂ ਆਪਣੇ ਧਰਮਾਂ ਮੁਤਾਬਕ ਦੇਖੀਏ, ਇਸ ਤੋਂ ਇਹੀ ਲੱਗ ਰਿਹਾ ਕਿ ਕਲਕੀ ਅਵਤਾਰ ਦਾ ਸਮਾਂ ਆ ਗਿਆ। ਕਾਰਨ ਇਹ ਐਡਾ ਖਤਰਨਾਕ ਜਿਹੜਾ ਐਸਟਰਾਇਡ ਹੈ, ਇਹ ਜਿਹੜਾ ਡਾਇਨਾਸੌਰਾਂ ਨਾਲ ਟਕਰਾਇਆ ਸੀ, ਉਹ ਹੈਗਾ ਸੀ 14-15 ਕਿਲੋਮੀਟਰ ਦਾ, ਪਰ ਇਹ ਉਸ ਤੋਂ ਬਹੁਤ ਛੋਟਾ ਹੈ। ਇਹ ਹੈਗਾ 90, ਤਕਰੀਬਨ 90 ਕੁ ਮੀਟਰ ਦਾ, 40 ਤੋਂ 90 ਮੀਟਰ ਦੀ ਸੰਭਾਵਨਾ ਕਿ ਚੌੜਾ ਹੈ, ਪਰ ਇਹ ਦੱਸਿਆ ਜਾ ਰਿਹਾ। ਅੱਛਾ, ਇਹਦੀ ਇੱਕ ਇੰਸਟਾਗ੍ਰਾਮ 'ਤੇ ਵੀਡੀਓ ਵਾਇਰਲ ਹੋਈ ਹੈ ਕਿ ਲੱਖਾਂ ਕਰੋੜਾਂ ਲੋਕ ਉਹਨੂੰ ਦੇਖ ਚੁੱਕੇ ਨੇ। ਇਹ ਜਿਹੜੀ ਇਹਦੀ ਟੱਕਰ ਦਾ ਜਿਹੜਾ ਸਿਮੂਲੇਸ਼ਨ ਵੀਡੀਓ ਹੈ, ਮੈਟਾਵਾਲ ਸਟੂਡੀਓ 3D ਮਾਹਿਰ ਅਲਵਾਰੋ ਜਿਹੜਾ ਗ੍ਰਾਸੀਆ ਮੰਟੋਆ, ਉਹਨੇ ਇਹ ਬਣਾਈ ਹੈ। ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ। ਵਿਗਿਆਨੀ ਕਹਿੰਦੇ ਕਿ 97.7% ਚਾਂਸ ਨੇ ਕਿ ਇਹ ਧਰਤੀ ਨਾਲ ਨਾ ਟਕਰਾਵੇ। ਮੰਨ ਲਓ ਉਹੀ ਗੱਲ ਆ ਗਈ, 2-3%, 1% ਚਾਂਸ ਨੇ ਕਿ ਟਕਰਾਵੇ, ਮਤਲਬ 97% ਚਾਂਸ ਨਹੀਂ ਕਿ ਇਹ ਟਕਰਾਵੇ। ਇਹ ਕਹਿ ਰਹੇ ਨੇ ਵਿਗਿਆਨੀ ਕਿ ਇਹ 97.7% ਚਾਂਸ ਨੇ ਕਿ ਆਹ ਜਿਹੜਾ ਐਸਟਰੋਇਡ ਹੈ, ਜਿਹੜਾ ਗੋਲਾ ਹੈ, ਇਹ ਸਾਡੀ ਧਰਤੀ ਤੋਂ ਸੁਰੱਖਿਅਤ ਲੰਘ ਜੂਗਾ। ਪਰ ਸਭ ਤੋਂ ਵੱਡੀ ਚਿੰਤਾ ਦੀ ਗੱਲ, ਜਿਵੇਂ ਮੈਂ ਕਹਿ ਰਿਹਾ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹੁਣ ਇਹ 'ਤੇ ਨਾਸਾ ਜਿਹੜਾ ਵਿਗਿਆਨੀ, ਪੁਲਾੜ ਵਿਗਿਆਨੀ ਹੋਰ ਸਾਰੇ ਸੋਚੀ ਪਏ ਹੋਏ ਨੇ, ਸਾਰੇ 'ਤੇ ਸਰਚ ਕਰ ਰਹੇ ਨੇ ਇਹਨੂੰ ਕਿਵੇਂ ਰੋਕਿਆ ਜਾਵੇ ਵੀ ਕਿਤੇ ਟਕਰਾ ਨਾ ਜਾਵੇ। ਇਹ ਸਾਰੇ ਇਸ 'ਤੇ ਲੱਗੇ ਹੋਏ ਨੇ ਵੀ ਜਿਹੜੇ 1-2% ਚਾਂਸ ਨੇ, ਜੇ ਟਕਰਾ ਗਿਆ ਫੇਰ। ਅੱਛਾ, ਜੇ ਇਹ ਟਕਰਾਉਂਦਾ, ਇੱਕ ਵੱਡੇ ਸ਼ਹਿਰ ਜਿੰਨਾ ਟੋਆ ਪੱਟ ਸਕਦਾ। ਅਤੇ ਇਹਦੀ ਜਿਹੜੀ ਸਿਮੂਲੇਸ਼ਨ ਵੀਡੀਓ ਮੈਂ ਤੁਹਾਨੂੰ ਦੱਸਿਆ, ਉਹ ਤੁਸੀਂ ਦੇਖ ਸਕਦੇ ਹੋ। ਅਤੇ 100 ਪਰਮਾਣੂ ਬੰਬਾਂ ਜਿੰਨੀ ਜਿਹੜੀ ਤਾਕਤ ਹੈ ਇਹਦੇ ਵਿੱਚ, ਹੁਣ ਤੁਸੀਂ ਅੰਦਾਜ਼ਾ ਲਾਓ।
ਇਹ ਗ੍ਰਹਿ ਸਾਡੇ ਤੋਂ 40 ਤੋਂ 90 ਮੀਟਰ ਜਿਹੜਾ ਇਹਨੂੰ ਚੌੜਾ ਦੱਸਿਆ, ਇਸ ਸਾਡੇ ਇਹਨੇ ਜਿਹੜਾ ਸਾਡੀ ਧਰਤੀ ਤੋਂ ਲੰਘਣਾ ਹੈ, ਇਹ 61,155 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਵਾਯੂਮੰਡਲ ਵਿੱਚੋਂ ਲੰਘ ਰਿਹਾ। ਹੁਣ ਤੁਸੀਂ ਦੇਖੋ ਵੀ ਜੇ ਟੱਕਰ ਹੋ ਗਈ ਫੇਰ, ਜੇ 1-2% ਜਿਹੜੇ ਕਹਿ ਰਹੇ ਨੇ ਵੀ ਜੇ 1-2% ਟੱਕਰ ਹੋਈ ਫੇਰ 100 ਪਰਮਾਣੂ ਬੰਬਾਂ ਜਿੰਨੀ ਊਰਜਾ, ਕੋਈ ਛੋਟੀ ਗੱਲ ਨਹੀਂ ਹੈਗੀ। ਅੱਛਾ, ਹੁਣ ਇਹ ਵੀ ਕਹਿ ਰਹੇ ਨੇ ਵੀ ਜਿਹੜੇ 2-3 ਚਾਂਸ ਦੱਸਦੇ ਨੇ ਵੀ ਟਕਰਾਉਣ ਜਾ ਰਿਹਾ ਐਸਟਰੋਇਡ ਜਾਂ ਕਿਸੇ ਹੋਰ ਜਾ ਕੇ ਨਹੀਂ ਟਕਰਾਉਂਦਾ, ਸੁਰੱਖਿਅਤ ਲੰਘਦਾ। ਪਰ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਡਾਇਨਾਸੌਰ ਦੇ ਅੰਤ ਦਾ ਕਾਰਨ ਵੀ ਇਹੋ ਜਿਹਾ ਐਸਟਰੋਇਡ ਬਣਿਆ ਸੀਗਾ। 100 ਪਰਮਾਣੂ ਬੰਬਾਂ ਜਿੰਨੀ ਜਿਹੜੀ ਇਹ ਤਾਕਤ ਹੈ। ਨਾਸਾ ਪੁਲਾੜ ਵਿਗਿਆਨੀ ਏਜੰਸੀਆਂ ਨੂੰ ਵਖਤ ਪਾ ਰੱਖੇ ਨੇ। ਹੁਣ ਦੇਖੋ ਭਗਵਾਨ ਦੀ ਕੁਦਰਤ, ਸਭ ਤੋਂ ਕੁਦਰਤੀ ਕਹਾਂਗੇ ਆਪਾਂ ਉਸ ਪਰਮਾਤਮਾ ਦੀ ਕੁਦਰਤ। ਦੇਖੋ, ਵਿਗਿਆਨੀ ਇਹ 'ਤੇ ਨਜ਼ਰ ਨਹੀਂ ਰੱਖ ਸਕਦੇ, ਮਤਲਬ ਕਿਉਂਕਿ ਅਗਲੇ ਮਹੀਨੇ 'ਚ ਇਹ ਦਿਖਣਾ ਬੰਦ ਹੋ ਜਾਣਾ ਜਿੱਥੋਂ ਆ ਰਿਹਾ ਇਹ। ਇਹ ਜਾ ਕੇ ਫਿਰ 2028 'ਚ ਜਿਹੜਾ ਦਿਖੂਗਾ, ਉਦੋਂ ਹੀ ਇਹਦੀ ਜਿਹੜੀ ਅੰਦਾਜ਼ਾ ਲੱਗੂਗਾ, ਉਦੋਂ ਹੀ ਇਹ ਜਦੋਂ ਦਿਖਣ ਲੱਗਿਆ ਉਦੋਂ ਹੀ ਅੰਦਾਜ਼ਾ ਲੱਗੂ ਕਿ ਇਹ ਟਕਰਾਉਂਦਾ ਹੈ ਜਾਂ ਨਹੀਂ, ਕਿ ਸੁਰੱਖਿਅਤ ਲੰਘਦਾ। ਕੁੱਲ ਮਿਲਾ ਕੇ ਅੱਜ ਦੀ ਘੜੀ ਜੇ ਸੋਚਿਆ ਜਾਵੇ, ਵਿਗਿਆਨੀਆਂ ਨੂੰ ਇਹਨੂੰ ਜਿਹੜਾ ਇਹ ਐਸਟਰਾਇਡ ਹੈ ਇਹਨੇ ਵਖਤ ਪਾ ਰੱਖਿਆ ਹੈ। ਵਿਗਿਆਨੀ ਵੀ ਚਿੰਤਾ 'ਚ ਨੇ। 66 ਮਿਲੀਅਨ ਸਾਲ ਪਹਿਲਾਂ ਵਾਲੀ ਕਹਾਣੀ ਵੀ ਦੁਹਰਾਈ ਜਾ ਸਕਦੀ ਹੈ ਜੇ ਕੋਈ 19 ਇੱਕੀ ਭਗਵਾਨ ਦੀ ਮਰਜ਼ੀ ਹੋਈ, ਪਰਮਾਤਮਾ ਦੀ, ਅਤੇ ਲੰਘ ਵੀ ਸਕਦਾ ਸੁਰੱਖਿਅਤ। ਇਹ ਹੁਣ ਮੰਨ ਲਓ ਜਿਹੜੇ ਆਪਾਂ 100 ਚੋਂ 97.7% ਚਾਂਸ ਤਾਂ ਇਹੀ ਨੇ ਕਿ ਸੁਰੱਖਿਅਤ ਲੰਘੂਗਾ, ਧਰਤੀ ਨਾਲ ਟਕਰਾਉਂਦਾ ਨਹੀਂ। ਪਰ ਜਿਹੜੇ ਉਹ 2.3% ਚਾਂਸ ਨੇ, ਵਿਗਿਆਨੀ ਉਹਨੂੰ ਲੈ ਕੇ ਚੱਲ ਰਹੇ ਨੇ ਕਿ ਕਿਵੇਂ ਸੁਰੱਖਿਅਤ ਰਿਹਾ ਜਾਵੇ, ਕਿ ਜੇ ਇਹ ਟਕਰਾਉਂਦਾ ਤਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ 100 ਪਰਮਾਣੂ ਬੰਬਾਂ ਦੀ ਜਿਹੜੀ ਤਾਕਤ ਹੈ ਉਹ ਕਿੰਨੀ ਹੁੰਦੀ ਹੈ, ਕਹਾਣੀ ਕੁਛ ਹੋਰ ਹੋਊ। ਇਹ ਵੀਡੀਓ।